ਜਿਹੜੀ ਘਟਨਾ ਦੀ ਆਪਾਂ ਅੱਜ ਗੱਲ ਕਰਨ ਲੱਗੇ ਹਾਂ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਸੁਰਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਮਨਜੀਤ ਕੌਰ। 31 ਦਸੰਬਰ 2023 ਨੂੰ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਕਾਲ ਜਾਂਦੀ ਹੈ ਤੇ ਪੁਲਿਸ ਉਸ ਘਰ ਦੇ ਵਿੱਚ ਪਹੁੰਚਦੀ ਹੈ ਜਿੱਥੇ ਜੋੜਾ ਰਹਿੰਦਾ ਸੀ। ਜਦੋਂ ਅੰਦਰ ਜਾ ਕੇ ਦੇਖਦੇ ਨੇ ਤਾਂ ਮਨਜੀਤ ਕੌਰ ਦੀ ਖੂਨ ਦੇ ਨਾਲ ਲੱਥ-ਪੱਥ ਲਾਸ਼ ਉੱਥੇ ਪਈ ਹੁੰਦੀ ਹੈ। ਪੁਲਿਸ ਵਾਲੇ ਘਰ ਨੂੰ ਸੀਲ ਕਰਦੇ ਨੇ, ਜਿਹੜੀ ਬਾਡੀ ਹੁੰਦੀ ਹੈ ਉਹਨੂੰ ਕਬਜ਼ੇ 'ਚ ਲਿਆ ਜਾਂਦਾ ਹੈ ਤੇ ਉੱਥੇ ਇਨਵੈਸਟੀਗੇਸ਼ਨ ਚੱਲਦੀ ਹੈ। ਉੱਥੇ ਫੋਰੈਂਸਿਕ ਟੀਮ ਪਹੁੰਚਦੀ ਹੈ, ਉਹਨਾਂ ਵੱਲੋਂ ਵੀ ਉੱਥੋਂ ਜਿਹੜੇ ਸਬੂਤ ਸੀ ਉਹ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਘਰ ਦੇ ਵਿੱਚੋਂ ਹੀ ਸੁਰਿੰਦਰ ਸਿੰਘ ਹੁੰਦੇ ਨੇ, ਉਹਨਾਂ ਦੇ ਹੱਥਾਂ ਦੇ ਉੱਤੇ ਵੀ ਕੱਟ ਦੇ ਨਿਸ਼ਾਨ ਹੁੰਦੇ ਨੇ। ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਫਿਰ ਉੱਥੇ ਇੱਕ ਚਾਕੂ ਮਿਲਦਾ ਹੈ। ਉਹ ਚਾਕੂ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਪੁਲਿਸ ਨੂੰ ਲੱਗਦਾ ਸੀ ਵੀ ਇਸੇ ਚਾਕੂ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫੋਰੈਂਸਿਕ ਟੀਮਾਂ ਵੱਲੋਂ ਜਿਹੜੇ ਸਬੂਤ ਇਕੱਠੇ ਕੀਤੇ ਗਏ ਸੀ, ਉਹ ਚਾਕੂ ਦੀ ਵੀ ਜਦੋਂ ਫਿੰਗਰਪ੍ਰਿੰਟ ਲਏ ਜਾਂਦੇ ਨੇ, ਫਿਰ ਸੁਰਿੰਦਰ ਸਿੰਘ ਦੇ ਫਿੰਗਰਪ੍ਰਿੰਟ ਲਏ ਜਾਂਦੇ ਨੇ ਤੇ ਉਹਦੇ ਨਾਲ ਮੈਚ ਕਰਦਾ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਪੁਲਿਸ ਨੂੰ ਪੂਰਾ ਪੂਰਾ ਇਹ ਸ਼ੱਕ ਸੀ ਵੀ ਇਹ ਸਾਰੇ ਕਾਸੇ ਨੂੰ ਜਿਹੜਾ ਅੰਜਾਮ ਦਿੱਤਾ ਉਹ ਸੁਰਿੰਦਰ ਸਿੰਘ ਨੇ ਦਿੱਤਾ, ਮਨਜੀਤ ਕੌਰ ਦੇ ਪਤੀ ਨੇ, ਤੇ ਮਨਜੀਤ ਕੌਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਸੀ। ਪੁਲਿਸ ਸੁਰਿੰਦਰ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਸੁਰਿੰਦਰ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਨਿਕਲ ਕੇ ਬਾਹਰ ਆਉਂਦਾ ਹੈ, 1985 ਦੇ ਵਿੱਚ ਮਨਜੀਤ ਕੌਰ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੁੰਦਾ ਹੈ। ਮਨਜੀਤ ਕੌਰ ਵੱਡੇ ਹੁੰਦੇ ਨੇ, ਜਦੋਂ ਇਹਨਾਂ ਦੀ ਵਿਆਹ ਦੀ ਉਮਰ ਹੁੰਦੀ ਹੈ ਤਾਂ ਇਹਨਾਂ ਦਾ ਪੰਜਾਬ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਹੈ, ਪਰ ਵਿਆਹ ਤੋਂ ਬਾਅਦ ਹੀ ਜਿਹੜਾ ਪਤੀ ਦੇ ਨਾਲ ਇਹਨਾਂ ਦੀ ਅਣਬਣ ਸੀ, ਉਹ ਅਣਬਣ ਜਿਹੜੀ ਸੀ ਉਹ ਦਿਨੋਂ ਦਿਨ ਵੱਧਦੀ ਜਾਂਦੀ ਹੈ, ਕਲੇਸ਼ ਵੱਧਦਾ ਜਾਂਦਾ ਹੈ, ਕਲੇਸ਼ ਲੜਾਈ ਦਾ ਰੂਪ ਖਤਰਨਾਕ ਰੂਪ ਲੈ ਲੈਂਦਾ ਹੈ। ਫਿਰ ਅਖੀਰ ਦੇ ਵਿੱਚ ਇਹਨਾਂ ਦਾ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਬੇਟੀ ਮਨਜੀਤ ਕੌਰ ਦੇ ਨਾਲ ਆ ਜਾਂਦੀ ਹੈ ਤੇ ਮਨਜੀਤ ਕੌਰ ਆਪਣੇ ਪੇਕੇ ਪਰਿਵਾਰ ਕੋਲ ਵਾਪਸ ਆ ਜਾਂਦੀ ਹੈ। ਤਲਾਕ ਤੋਂ ਬਾਅਦ ਪੇਕੇ ਪਰਿਵਾਰ ਦੀ ਫਿਰ ਇਹੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਬੇਟੀਆਂ ਨੂੰ ਜ਼ਿਆਦਾ ਦੇਰ ਨਾ ਤਾਂ ਘਰ ਬਿਠਾਇਆ ਜਾ ਸਕਦਾ ਤੇ ਨਾ ਹੀ ਇਹ ਗੱਲ ਸਹੀ ਵੀ ਹੈ। ਮਨਜੀਤ ਕੌਰ ਦੇ ਭਰਾ ਗੁਰਜੀਤ ਸਿੰਘ ਰੰਧਾਵਾ ਆਪਣੀ ਭੈਣ ਦੇ ਵਿਆਹ ਦੇ ਲਈ ਬਹੁਤ ਹੱਥ ਪੈਰ ਮਾਰਦੇ ਨੇ ਤੇ ਆਪਣੇ ਸਮਾਜ ਦੇ ਵਿੱਚ ਜਿਵੇਂ ਦਾ ਪ੍ਰਚਲਨ ਹੈ ਵੀ ਜੇ ਇੱਕ ਵਾਰੀ ਕੁੜੀ ਦਾ ਵਿਆਹ ਹੋ ਗਿਆ, ਭਾਵੇਂ ਇੱਕ ਦਿਨ ਲਈ ਵੀ ਹੈ, ਉਸ ਤੋਂ ਬਾਅਦ ਉਹਨੂੰ ਚੰਗਾ ਰਿਸ਼ਤਾ ਮਿਲਣਾ ਬਹੁਤ ਮੁਸ਼ਕਲ ਹੁੰਦਾ ਹੈ। ਜੇ ਕਿਸੇ ਦੀ ਬਹੁਤ ਜ਼ਿਆਦਾ ਚੰਗੀ ਕਿਸਮਤ ਹੋਵੇ ਤਾਂ ਹੋ ਸਕਦਾ, ਨਹੀਂ ਤਾਂ ਰਿਸ਼ਤਾ ਚੰਗਾ ਨਹੀਂ ਮਿਲਦਾ। ਉੱਤੇ ਇੱਕ ਠੱਪਾ ਲੱਗ ਜਾਂਦਾ ਵੀ ਇਹਦਾ ਪਹਿਲਾਂ ਵਿਆਹ ਹੋਇਆ ਹੋਇਆ।
ਗੁਰਜੀਤ ਸਿੰਘ ਰੰਧਾਵਾ ਬੜੀ ਕੋਸ਼ਿਸ਼ ਕਰਦੇ ਨੇ ਆਪਣੇ ਭੈਣ ਦੇ ਦੁਬਾਰਾ ਵਿਆਹ ਕਰਨ ਦੀ, ਕੋਈ ਚੰਗਾ ਪਰਿਵਾਰ ਮਿਲੇ। ਇਸੇ ਕੋਸ਼ਿਸ਼ ਦੇ ਵਿੱਚ ਉਹਨਾਂ ਨੂੰ ਮਿਲਾਇਆ ਜਾਂਦਾ ਸੁਰਿੰਦਰ ਸਿੰਘ ਦੇ ਨਾਲ। ਕਿਸੇ ਬੰਦੇ ਵੱਲੋਂ ਮਿਲਾਇਆ ਜਾਂਦਾ, ਸੁਰਿੰਦਰ ਸਿੰਘ ਨਾਲ ਗੱਲਬਾਤ ਚੱਲਦੀ ਹੈ। ਸੁਰਿੰਦਰ ਸਿੰਘ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲੇ ਸੀ। ਉਹ ਪੰਜਾਬ ਆਏ ਸੀ, ਇੱਥੇ ਮਿਲਦੇ ਨੇ, ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ। ਗੁਰਜੀਤ ਸਿੰਘ ਰੰਧਾਵਾ ਨੂੰ ਸੁਰਿੰਦਰ ਸਿੰਘ ਠੀਕ ਲੱਗਦੇ ਨੇ, ਭੈਣ ਨਾਲ ਮਿਲਾਇਆ ਜਾਂਦਾ ਹੈ ਤੇ ਰਿਸ਼ਤਾ ਤੈਅ ਹੁੰਦਾ ਹੈ। ਹਾਲਾਂਕਿ ਮਨਜੀਤ ਕੌਰ ਤੇ ਸੁਰਿੰਦਰ ਸਿੰਘ ਦੀ ਏਜ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਹੁੰਦਾ ਹੈ। ਇਹਨਾਂ ਦੀ ਉਮਰ ਦੇ ਵਿੱਚ 24 ਸਾਲ ਦਾ ਫਰਕ ਹੁੰਦਾ ਹੈ। ਉਸ ਸਮੇਂ ਮਨਜੀਤ ਕੌਰ ਕਰੀਬ 36 ਸਾਲ ਦੀ ਸੀ ਤੇ ਜਿਹੜੇ ਸੁਰਿੰਦਰ ਸਿੰਘ ਸੀ, ਉਹਨਾਂ ਦੀ ਉਮਰ 60 ਸਾਲ ਹੁੰਦੀ ਹੈ। ਪਰ ਇਸ ਦੇ ਬਾਵਜੂਦ ਇਹਨਾਂ ਦਾ ਰਿਸ਼ਤਾ ਤੈਅ ਹੋ ਜਾਂਦਾ ਹੈ। ਹੁਣ ਕਾਰਨ ਇਹ ਸੀ ਵੀ ਮਨਜੀਤ ਕੌਰ ਤੇ ਵੀ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਇਹ ਠੱਪਾ ਲੱਗਿਆ ਹੋਇਆ ਸੀ, ਉਹਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਇੱਕ ਉਹਦੀ ਬੇਟੀ ਸੀ। ਚੰਗਾ ਘਰ ਕੋਈ ਮਿਲਦਾ ਨਹੀਂ ਸੀ। ਫਿਰ ਪਰਿਵਾਰ ਨੇ ਇਹੀ ਸੋਚਿਆ ਵੀ ਚਲੋ ਏਜ ਦਾ ਫਰਕ ਹੈ, ਅਮਰੀਕਾ ਚਲੀ ਜਾਏਗੀ, ਆਪਣੀ ਜਿਹੜੀ ਬਾਕੀ ਜ਼ਿੰਦਗੀ ਹੈ ਉਹ ਵਧੀਆ ਤਰੀਕੇ ਨਾਲ ਉਹ ਜਿਉ ਸਕਦੀ, ਹੋਰ ਕਿਸੇ ਚੀਜ਼ ਦੀ ਕੋਈ ਕਮੀ ਉਹਦੇ ਕੋਲ ਨਹੀਂ ਰਹੇਗੀ। ਵਿਆਹ ਹੋ ਜਾਂਦਾ ਇਹਨਾਂ ਦੋਨਾਂ ਦਾ। ਇੰਨੀ ਏਜ ਦਾ ਡਿਫਰੈਂਸ ਹੋਣ ਦੇ ਬਾਵਜੂਦ ਸੁਰਿੰਦਰ ਸਿੰਘ ਜਿਹੜਾ ਸੀ ਉਹ ਬੁਢਾਪੇ ਵੱਲ ਸੀ, ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਬੱਚਿਆਂ ਦੀ ਉਹਦੀ ਉਮਰ ਦੀ ਸੀ ਮਨਜੀਤ ਕੌਰ, ਪਰ ਫਿਰ ਵੀ ਇਹਨਾਂ ਦਾ ਵਿਆਹ ਹੁੰਦਾ ਹੈ। ਜਿਹੜਾ ਸੁਰਿੰਦਰ ਸਿੰਘ ਸੀ, ਲੁਧਿਆਣੇ ਇੱਥੇ ਜਦੋਂ ਰਹਿੰਦਾ ਹੈ, ਮਨਜੀਤ ਕੌਰ ਦੀ ਬਹੁਤ ਜ਼ਿਆਦਾ ਕੇਅਰ ਕਰਦਾ, ਬਹੁਤ ਪਿਆਰ ਕਰਦਾ ਹੈ। ਤੇ ਸਾਰੇ ਪਰਿਵਾਰ ਨੂੰ ਇਹ ਸੀ ਵੀ ਚਲੋ ਜੋ ਵੀ ਹੈ ਪਰ ਸ਼ਖਸ ਬਹੁਤ ਵਧੀਆ ਹੈ ਤੇ ਮਨਜੀਤ ਕੌਰ ਦੀ ਬਹੁਤ ਜ਼ਿਆਦਾ ਕੇਅਰ ਕਰਦਾ। 2023 ਦੇ ਵਿੱਚ ਮਨਜੀਤ ਕੌਰ ਆਪਣੇ ਪਤੀ ਦੇ ਨਾਲ ਅਮਰੀਕਾ ਚਲੀ ਜਾਂਦੀ ਹੈ, ਆਪਣੀ ਬੇਟੀ ਨੂੰ ਪੰਜਾਬ ਦੇ ਵਿੱਚ ਛੱਡ ਕੇ। ਉੱਥੇ ਪਹੁੰਚਦੀ ਹੈ, ਕੁਝ ਸੁਪਨੇ ਹੁੰਦੇ ਨੇ ਜਿਹੜੇ ਉਹਦੇ ਅਧੂਰੇ ਰਹਿ ਗਏ ਸੀ, ਹੁਣ ਉਹ ਸੁਪਨੇ ਦੇਖਣੇ ਸ਼ੁਰੂ ਕਰਦੀ ਹੈ ਵੀ ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਸੁਪਨੇ ਅਧੂਰੇ ਰਹਿ ਗਏ ਸੀ, ਮੈਂ ਇੱਥੇ ਪੂਰੇ ਕਰ ਸਕਦੀ ਹਾਂ। ਪਰ ਅਮਰੀਕਾ ਦੀ ਧਰਤੀ ਤੇ ਜਦੋਂ ਪਹੁੰਚਦੀ ਹੈ ਤਾਂ ਉਹਦੇ ਸੁਪਨੇ ਚਕਨਾਚੂਰ ਹੋ ਜਾਂਦੇ ਨੇ। ਕਾਰਨ, ਸੁਰਿੰਦਰ ਸਿੰਘ ਜਿਹੜੇ ਪਹਿਲਾਂ ਬਹੁਤ ਜ਼ਿਆਦਾ ਇੰਡੀਆ ਦੇ ਵਿੱਚ ਉਹਦੀ ਕੇਅਰ ਕਰਦੇ ਸੀ, ਪਰ ਉੱਥੇ ਜਾ ਕੇ ਉਹਨਾਂ ਦਾ ਸੁਭਾਅ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਹੈ। ਸੁਰਿੰਦਰ ਸਿੰਘ ਕੋਈ ਕੰਮ ਨਹੀਂ ਕਰਦੇ, ਘਰ ਦੇ ਵਿੱਚ ਵਿਹਲੇ, ਤੇ ਮਨਜੀਤ ਕੌਰ ਨੇ ਘਰ ਵੀ ਸੰਭਾਲਣਾ ਤੇ ਉਹਨੂੰ ਕੰਮ ਤੇ ਵੀ ਲਾਇਆ ਜਾਂਦਾ, ਕੰਮ ਵੀ ਕਰਦੀ ਹੈ ਤੇ ਘਰ ਵੀ ਸੰਭਾਲਦੀ ਹੈ। ਇਹਦੇ ਬਾਵਜੂਦ ਸੁਰਿੰਦਰ ਸਿੰਘ ਉਹਦੇ ਤੇ ਅਤਿਆਚਾਰ ਵੀ ਸ਼ੁਰੂ ਕਰਦਾ ਹੈ। ਗਾਲੀ ਗਲੋਚ, ਇੱਥੋਂ ਤੱਕ ਕਿ ਹੱਥ ਵੀ ਚੱਕ ਦੇਣਾ, ਉਹ ਕੰਮ ਤੇ ਜਾਂਦੀ ਤੇ ਉਹਦੇ ਤੇ ਸ਼ੱਕ ਕਰਨਾ, ਇਹ ਕਲੇਸ਼ ਜਿਹੜਾ ਇਹਨਾਂ ਦੋਨਾਂ ਦੇ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਤੇ ਸੁਰਿੰਦਰ ਸਿੰਘ ਉਹਨੂੰ ਮਾਰਨਾ ਕੁੱਟਣਾ ਵੀ ਸ਼ੁਰੂ ਕਰਦਾ। ਉਹ ਹੈਰਾਨ ਰਹਿੰਦੀ ਹੈ ਵੀ ਜਿਹੜਾ ਬੰਦਾ ਇੰਡੀਆ ਦੇ ਵਿੱਚ ਉਹਦੀ ਇੰਨੀ ਕੇਅਰ ਕਰਦਾ ਸੀ, ਇੱਥੇ ਆਉਣ ਸਾਰ ਹੀ ਉਹ ਬਿਲਕੁਲ ਚੇਂਜ ਹੋ ਜਾਂਦਾ ਹੈ। ਉਹ ਸਾਰਾ ਕੁਝ ਆਪਣੇ ਭਰਾ ਗੁਰਜੀਤ ਸਿੰਘ ਰੰਧਾਵਾ ਨੂੰ ਦੱਸਦੀ ਹੈ ਤੇ ਗੁਰਜੀਤ ਸਿੰਘ ਦਾ ਕਹਿਣਾ ਸੀ ਵੀ ਤੂੰ ਇਹਨੂੰ ਤਲਾਕ ਦੇ ਦੇ, ਜੇ ਤੈਨੂੰ ਤੰਗ ਪਰੇਸ਼ਾਨ ਕਰਦਾ ਹੈ ਤਾਂ ਇਹਨੂੰ ਛੱਡ ਦੇ, ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉ। ਪਰ ਜਿਹੜਾ ਸੁਰਿੰਦਰ ਸਿੰਘ ਸੀ, ਉਹਦੇ ਉੱਥੇ ਬਹੁਤ ਰਿਸ਼ਤੇਦਾਰ ਸੀ। ਉਹ ਫਿਰ ਮਨਜੀਤ ਕੌਰ ਨੂੰ ਸਮਝਾਉਂਦੇ ਨੇ ਜਾਂ ਕਹਿ ਲਈਏ ਵੀ ਇਮੋਸ਼ਨਲੀ ਬਲੈਕਮੇਲ ਕਰਦੇ ਨੇ ਵੀ ਕੋਈ ਗੱਲ ਨਹੀਂ, ਤੂੰ ਇਹ ਵਿਆਹ ਨੂੰ ਨਿਭਾ, ਇਹ ਵਿਆਹ ਦੇ ਵਿੱਚ ਬਣੀ ਰਹਿ, ਅੱਗੇ ਜਾ ਕੇ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਏਗਾ।
ਇਹੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਜਦੋਂ ਵਾਰ-ਵਾਰ ਕਿਹਾ ਜਾਂਦਾ ਵੀ ਅੱਗੇ ਜਾ ਕੇ ਸਾਰਾ ਕੁਝ ਠੀਕ ਹੋ ਜਾਏਗਾ। ਜਦੋਂ ਇੰਡੀਆ ਦੇ ਵਿੱਚ ਸੁਰਿੰਦਰ ਸਿੰਘ ਸੀ, ਸੁਰਿੰਦਰ ਸਿੰਘ ਨੇ ਗੁਰਜੀਤ ਸਿੰਘ ਰੰਧਾਵਾ ਨੂੰ ਕਿਹਾ ਵੀ ਮੇਰਾ ਇੱਕ ਸਟੋਰ ਹੁੰਦਾ ਸੀ ਅਮਰੀਕਾ ਦੇ ਵਿੱਚ, ਬਹੁਤ ਬਿਜ਼ਨਸ ਸੀ, ਪਰ ਮੇਰੇ ਪਾਰਟਨਰ ਨੇ ਮੈਨੂੰ ਧੋਖਾ ਦਿੱਤਾ ਤੇ ਮੇਰਾ ਸਾਰਾ ਜਿਹੜਾ ਬਿਜ਼ਨਸ ਸੀ ਉੱਤੇ ਕਬਜ਼ਾ ਕਰ ਲਿਆ। ਪਰ ਇੱਥੇ ਆ ਕੇ ਮਨਜੀਤ ਕੌਰ ਨੂੰ ਪਤਾ ਲੱਗਦਾ ਵੀ ਇਹਨੇ ਆਪਣਾ ਸਟੋਰ ਸੀ ਜਿਹੜਾ ਉਹ ਵੇਚਤਾ ਤੇ ਜਿਹੜੇ ਪੈਸੇ ਸੀ ਉਹ ਕਿਸੇ ਰਿਸ਼ਤੇਦਾਰ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੇ। ਇਹਨੇ ਕਿਉਂ ਕੀਤਾ, ਕਾਹਦੇ ਵਾਸਤੇ ਕੀਤਾ, ਇਹਦਾ ਕੋਈ ਪਤਾ ਨਹੀਂ ਸੀ। ਪਰ ਇਹਦੇ ਬਾਵਜੂਦ ਵੀ ਜ਼ਿੰਦਗੀ ਵਧੀਆ ਜਿਉਈ ਜਾ ਸਕਦੀ ਸੀ। ਪਰ ਸੁਰਿੰਦਰ ਸਿੰਘ ਦਾ ਜਿਹੜਾ ਸ਼ੱਕ ਤੇ ਪਤਨੀ ਨੂੰ ਕੁੱਟਣਾ ਮਾਰਨਾ, ਇਹਦੇ ਕਰਕੇ ਜ਼ਿੰਦਗੀ ਜਿਹੜੀ ਹੈ ਮਨਜੀਤ ਕੌਰ ਦੀ ਨਰਕ ਬਣ ਜਾਂਦੀ ਹੈ। ਫਿਰ ਵੀ ਮਨਜੀਤ ਕੌਰ ਕਿਸੇ ਤਰੀਕੇ ਉਹ ਰਿਸ਼ਤੇ ਨੂੰ ਨਿਭਾਉਂਦੀ ਹੈ ਵੀ ਇੱਕ ਵਾਰੀ ਪਹਿਲਾਂ ਤਲਾਕ ਹੋਇਆ, ਚਲੋ ਦੂਜੀ ਵਾਰ ਕਿਸੇ ਤਰ੍ਹਾਂ ਕੋਈ ਸੈਟਿੰਗ ਆ ਜੇ। ਦਿਨ ਲੰਘਦੇ ਜਾਂਦੇ ਨੇ। ਇੱਕ ਦਿਨ ਸੁਰਿੰਦਰ ਸਿੰਘ ਰਸੋਈ ਦੇ ਵਿੱਚੋਂ ਇੱਕ ਚਾਕੂ ਲੈਂਦਾ ਤੇ ਮਨਜੀਤ ਕੌਰ ਤੇ ਹਮਲਾ ਕਰਦਾ। ਮਨਜੀਤ ਕੌਰ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਉੱਥੋਂ ਭੱਜਦੀ ਹੈ ਤਾਂ ਨੇੜੇ ਗੁਰਦੁਆਰਾ ਹੁੰਦਾ, ਗੁਰਦੁਆਰੇ ਦੇ ਵਿੱਚ ਜਾ ਕੇ ਸ਼ਰਨ ਲੈਂਦੀ ਹੈ। ਉੱਥੇ ਉਸ ਸਮੇਂ ਬਹੁਤ ਲੋਕ ਸੀ ਜਿਨ੍ਹਾਂ ਨੇ ਮਨਜੀਤ ਕੌਰ ਨੂੰ ਦੇਖਿਆ। ਮਨਜੀਤ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ, ਕਾਫੀ ਦੇਰ ਉੱਥੇ ਬੈਠੇ ਰਹਿੰਦੇ ਨੇ। ਫਿਰ ਸੁਰਿੰਦਰ ਸਿੰਘ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ, ਗੁਰਦੁਆਰੇ ਪਹੁੰਚਦੇ ਨੇ, ਮਨਜੀਤ ਕੌਰ ਨੂੰ ਮਨਾ ਕੇ ਫਿਰ ਘਰ ਲਿਆਂਦਾ ਜਾਂਦਾ ਹੈ ਤੇ ਮਨਜੀਤ ਕੌਰ ਉਹਨਾਂ ਦੀ ਗੱਲ ਮੰਨਦੀ ਹੈ। ਇਹੀ ਮਨਜੀਤ ਕੌਰ ਦੀ ਸਭ ਤੋਂ ਵੱਡੀ ਤੇ ਸ਼ਾਇਦ ਅਖੀਰਲੀ ਗਲਤੀ ਸੀ। ਘਰ ਵਾਪਸ ਆ ਜਾਂਦੀ ਹੈ। ਜਦੋਂ ਇੰਨਾ ਕੁਝ ਹੋਇਆ ਤਾਂ ਦੁਬਾਰਾ ਵੀ ਹੋ ਸਕਦਾ ਸੀ। ਜਿਹੜਾ ਇੰਨੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਹਜੇ ਤੱਕ ਉਹਦੇ ਵਿੱਚ ਕੋਈ ਅੰਤਰ ਨਹੀਂ ਸੀ ਆਇਆ, ਤਾਂ ਇਹ ਦੁਬਾਰਾ ਫਿਰ ਹੋ ਸਕਦਾ ਸੀ। ਪਰ ਮਨਜੀਤ ਕੌਰ ਇੱਕ ਵਾਰੀ ਫਿਰ ਆਪਣੇ ਵਿਆਹ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਵਾਪਸ ਆ ਜਾਂਦੀ ਹੈ। ਕੁਝ ਦਿਨ ਬੀਤਦੇ ਨੇ, ਠੀਕ ਠਾਕ ਲੰਘਦਾ ਸਮਾਂ, ਪਰ ਇਸ ਤੋਂ 16 ਦਿਨ ਬਾਅਦ 31 ਦਸੰਬਰ 2023, ਜਿਸ ਦਿਨ 2023 ਦਾ ਸਾਲ ਦਾ ਅੰਤ ਹੁੰਦਾ, ਉਸੇ ਦਿਨ ਸੁਰਿੰਦਰ ਸਿੰਘ ਫਿਰ ਇੱਕ ਵਾਰੀ ਚਾਕੂ ਲੈਂਦੇ ਨੇ ਤੇ ਮਨਜੀਤ ਕੌਰ ਤੇ ਹਮਲਾ ਕਰਦੇ ਨੇ। ਪਰ ਇਸ ਵਾਰ ਮਨਜੀਤ ਆਪਣੀ ਜਾਨ ਨਹੀਂ ਬਚਾ ਸਕਦੇ ਤੇ ਸੁਰਿੰਦਰ ਵੱਲੋਂ ਉੱਤੇ ਵਾਰ-ਵਾਰ ਹਮਲੇ ਕੀਤੇ ਜਾਂਦੇ ਨੇ, ਉਹਨੂੰ ਮਾਰ ਮੁਕਾ ਦਿੱਤਾ ਜਾਂਦਾ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਤੇ ਉਹਨੂੰ ਅਰੈਸਟ ਕੀਤਾ ਜਾਂਦਾ ਹੈ। ਮਨਜੀਤ ਕੌਰ ਨੇ ਗਲਤੀ ਇਹੀ ਕੀਤੀ ਵੀ ਜਦੋਂ ਵਾਰ-ਵਾਰ ਉੱਤੇ ਅਤਿਆਚਾਰ ਹੁੰਦਾ, ਉਹਨੂੰ ਛੱਡਣ ਦੀ ਬਜਾਏ, ਉਹ ਤੋਂ ਅੱਡ ਹੋਣ ਦੀ ਬਜਾਏ, ਉਹ ਤੋਂ ਡਿਵੋਰਸ ਲੈਣ ਦੀ ਬਜਾਏ ਉਸੇ ਰਿਸ਼ਤੇ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇੱਕ ਰਿਸ਼ਤੇ ਨੂੰ ਜ਼ਬਰਦਸਤੀ ਨਿਭਾਇਆ ਜਾਵੇ ਤਾਂ ਉਹਦੇ ਵਿੱਚ ਕੁਛ ਨਾ ਕੁਛ ਗਲਤ ਹੋਣਾ ਲਾਜ਼ਮੀ ਹੋ ਜਾਂਦਾ ਹੈ। ਮਨਜੀਤ ਕੌਰ 2023 ਵਾਂਗੂ ਦਸੰਬਰ ਦੇ ਵਿੱਚ 31 ਦਸੰਬਰ 2023 ਨੂੰ ਇਹ ਦੁਨੀਆ ਨੂੰ ਛੱਡ ਜਾਂਦੀ ਹੈ।
ਜਿਹਦੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਆਏ, ਉਹਨੂੰ ਲੱਗਿਆ ਵੀ ਸ਼ਾਇਦ ਹੁਣ ਜ਼ਿੰਦਗੀ ਕੁਝ ਵਧੀਆ ਹੋਏਗੀ, ਪਰ ਇੱਥੇ ਆ ਕੇ ਉਹਦੀ ਜ਼ਿੰਦਗੀ ਸਮਾਪਤ ਹੋ ਜਾਂਦੀ ਹੈ। ਜੇ ਮਨਜੀਤ ਕੌਰ ਨੇ ਆਪਣੇ ਭਰਾ ਦੀ ਗੱਲ ਮੰਨੀ ਹੁੰਦੀ ਤੇ ਸੁਰਿੰਦਰ ਸਿੰਘ ਨੂੰ ਛੱਡ ਦਿੱਤਾ ਹੁੰਦਾ ਤਾਂ ਅੱਜ ਹੋ ਸਕਦਾ ਉਹ ਆਪਣੀ ਜ਼ਿੰਦਗੀ ਕੁਝ ਵਧੀਆ ਤਰੀਕੇ ਨਾਲ ਜਿਉਂ ਰਹੀ ਹੁੰਦੀ। ਪਰ ਮਨਜੀਤ ਕੌਰ ਨੇ ਫਿਰ ਉਹ ਰਿਸ਼ਤੇ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਤੇ ਆਖਰਕਾਰ ਇਹ ਭਾਣਾ ਵਾਪਰਿਆ। ਹੁਣ ਸੁਰਿੰਦਰ ਸਿੰਘ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ ਤੇ ਹਜੇ ਤੱਕ ਟ੍ਰਾਇਲ ਜਿਹੜਾ ਉਹ ਸ਼ੁਰੂ ਨਹੀਂ ਹੋਇਆ। ਇਹ ਟ੍ਰਾਇਲ ਸ਼ੁਰੂ ਹੋਏਗਾ ਤਾਂ ਉਮੀਦ ਕਰਦੇ ਹਾਂ ਵੀ ਸੁਰਿੰਦਰ ਸਿੰਘ ਨੂੰ ਉਹਦੀ ਬਣਦੀ ਸਜ਼ਾ ਜਿਹੜੀ ਉਹ ਜ਼ਰੂਰ ਮਿਲੇਗੀ। ਅੱਜ ਦੇ ਤਰੀਕ ਦੇ ਵਿੱਚ 63 ਦੇ ਆਸ-ਪਾਸ ਉਮਰ ਹੈ। 63 ਸਾਲ ਦੀ ਉਮਰ ਦੇ ਵਿੱਚ ਆਪਣੀ ਤੋਂ ਇੰਨੀ ਛੋਟੀ ਲੜਕੀ ਦੇ ਨਾਲ ਵਿਆਹ ਕਰਾਇਆ ਤੇ ਉਸ ਤੋਂ ਬਾਅਦ ਫਿਰ ਉੱਤੇ ਸ਼ੱਕ ਕਰਨਾ ਤੇ ਫਿਰ ਕਲੇਸ਼ ਕਰਨਾ ਤੇ ਅਖੀਰ ਇਸ ਅੰਜਾਮ ਤੱਕ ਜ਼ਿੰਦਗੀ ਪਹੁੰਚਦੀ ਹੈ। ਮਨਜੀਤ ਨੂੰ ਵੀ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਤੇ ਸੁਰਿੰਦਰ ਸਿੰਘ ਦੀ ਆਉਣ ਵਾਲੀ ਜ਼ਿੰਦਗੀ ਹੋ ਸਕਦਾ ਸਾਰੀ ਜਿਹੜੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।